ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਰੇ ਵੀਰ ਠੀਕ ਠਾਕ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਅੱਜ ਆਪਾਂ ਵਢਾਉਣ ਲੱਗੇ ਆਂ ਝੋਨਾ ਤੇ ਆਪਾਂ ਅੱਜ ਮਿਲਦੇ ਆਂ ਤੁਹਾਨੂੰ ਆਪਣੇ ਖੇਤ ਸ਼ਹਿਰ। ਵੀਰ ਜੀ, ਅਸੀਂ ਪਹੁੰਚ ਗਏ ਸੀ ਖੇਤ, ਸਾਡੀ ਮਸ਼ੀਨ ਚੱਲਦੀ ਪਈ ਏ ਤੇ ਬਾਕੀ ਵੇਹਨੇ ਆਂ ਝਾੜ ਝੂੜ ਕੀ ਨਿਕਲਦਾ। ਬਾਕੀ ਝੋਨਾ ਥੋੜ੍ਹਾ ਥੋੜ੍ਹਾ ਡਿੱਗਾ ਪਿਆ, ਤੁਸੀਂ ਵੀ ਦੇਖ ਸਕਦੇ ਹੋ। ਬਾਕੀ ਬਹੁਤ ਵਧੀਆ। ਸਾਡੀ ਮਸ਼ੀਨ 2 ਦਿਨ ਲੇਟ ਹੋ ਗਈ ਏ, ਝੋਨਾ ਫੁੱਲ ਪੱਕਿਆ ਪਿਆ। ਬੈਠੇ ਆ ਮੇਰੇ ਚਾਚਾ ਜੀ, ਆਹ ਮਸ਼ੀਨ ਦੇ ਡਰਾਈਵਰ ਜਿਹੜੇ ਕੁਰਸੀ ਤੇ ਬੈਠੇ ਆ। ਇਹ ਰੋਟੀਆਂ ਫੜਾਉਣ ਡਏ ਮੇਰੇ ਫਾਦਰ ਸਾਹਿਬ। ਆਹ ਆਪਣਾ ਬੈਠਾ ਨਿੱਕਾ ਡਰਾਈਵਰ, ਇਹਨੂੰ ਕਹਿੰਦੇ ਆ ਘੈਂਟ ਡਰਾਈਵਰ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।
ਸਤਿ ਸ੍ਰੀ ਅਕਾਲ ਨਾਲ ਹੀ ਸਾਰ ਦੇਣਾ, ਅੱਗੋਂ ਕੁਛ ਬਸ।
ਅੱਜ ਆਪਣੇ ਲੱਗੀ ਮਸ਼ੀਨ।
ਉਹ ਤਾਂ ਆਪਾਂ ਦੱਸਤਾ ਜੀ।
ਹੋਰ ਕੁਛ ਨਹੀਂ ਹੈਗਾ।
ਹੋਰ ਤੁਹਾਨੂੰ ਪੇਚੇ ਪਾਉਂਦੇ ਵਿਖਾਵਾਂਗੇ ਜੇ ਪਏ ਤਾਂ। ਚਲੋ। ਪੁਰਾਣਾ ਖੁੰਡ ਆ ਵੀ ਲਾਟਾਂ ਮਾਰਦਾ ਪੂਰੀਆਂ, ਲਾਟਾਂ ਪੂਰੀਆਂ ਤੇ ਤੇਲ ਹਿਸਾਬ ਦਾ। ਆਹ ਲਾਟਾਂ ਘੱਟ ਮਾਰਦਾ ਤੇ ਤੇਲ ਫੁੱਲ ਛਕਣਾ ਇਹਨੇ, ਕਿਉਂਕਿ ਹੁਣ ਨਵੇਂ ਟਾਈਮ ਦੇ ਨਾਲ ਨਵਾਂ ਨਵਾਂ ਕੰਮ ਆ, ਫਿਰ ਸਾਇਲੈਂਟ ਚੱਲਦੇ ਆ। ਬਾਕੀ ਜ਼ੋਰ ਜ਼ੋਰ ਨੂੰ ਪੂਰਾ ਓਕੇ ਰਿਪੋਰਟਾਂ। ਜ਼ੋਰ ਜ਼ੋਰ ਨੂੰ ਨਹੀਂ ਆਂਹਦਾ, ਮੈਂ ਨਹੀਂ ਜ਼ੋਰ ਮਾਰਦਾ, ਬਹਿ ਜਾ ਬਹਿ ਜਾ ਕਰਾ ਦਿੰਦਾ। ਉਹ ਸਾਡਾ ਬੰਦਾ ਵੀ ਇੱਥੇ ਜ਼ੋਰ ਵਾਲਾ ਹੀ ਬੈਠਾ ਪੂਰਾ, ਕਿੱਲੇ ਪੂਰਾ। ਟਰੈਕਟਰਾਂ ਦਾ ਪੂਰਾ ਸ਼ੌਂਕੀ ਮੁੰਡਾ। ਪੜ੍ਹਾਈ ਭਲਾ ਆਪਣੇ ਕੋਲ ਨਾ ਹੀ ਹੋਵੇ, ਕੋਈ ਚੱਕਰ ਨਹੀਂ। ਟਰੈਕਟਰ ਟਰੂਕਟਰ ਆਪਾਂ ਖਿੱਚ ਕੇ ਰੱਖਣੇ ਆ। ਸਹੀ ਗੱਲ ਹੈ ਕਿ ਨਹੀਂ?
ਬਾਹਲੀ ਸੁਕਾ ਕੇ ਵੱਢੀਂ, ਆੜ੍ਹਤੀਆ ਸਾਡਾ ਗੱਲਾਂ ਕਰਦਾ ਈ ਸਾਨੂੰ। ਉਹ ਆਂਹਦਾ, ਵੀਰ, ਇਹ ਪਤਲੀ ਪੈ ਜਾਂਦੀ, ਬਾਹਲੀ ਸੁਕਾ ਕੇ ਨਾ ਲਿਆਇਆ ਕਰੋ। ٹھیک ہے۔ ਤੇ ਉਹ ਸਗੋਂ ਇੱਧਰ ਗੱਲ ਸੁਣ, ਜਿਹਦੇ ਚਾਰ ਚਾਰ ਦਾਣੇ ਹਰੇ ਸੀ ਨਾ ਮੁੱਠ ਫੜਿਆ, ਤੇ ਉਹ ਕੁੜੀ ਸਾਡੇ ਨਾਲੋਂ 100 ਰੁਪਈਆ ਮਹਿੰਗੀ ਵਿਕੀ, ਤੇ ਸਾਡੇ ਵਾਲੀ 100 ਰੁਪਈਆ ਘੱਟ, ਤੇ ਕੁੜੀ ਲਿਸ਼ਕਦੀ ਜ਼ਿਆਦਾ ਸੀ ਤੇ ਪੱਕੀ ਵੀ ਜ਼ਿਆਦਾ ਸੀ, ਤੈਨੂੰ ਪਤਾ।
ਇਹ ਤਾਂ ਸਾਡੀ ਤਾਂ ਵੱਢਣ ਵਾਲੀ ਹੋਈ ਪਈ, ਇਸ ਤਰ੍ਹਾਂ ਹੀ ਤਿੰਨ ਤਿੰਨ ਚਾਰ ਚਾਰ ਦਾਣੇ।
ਹਾਂ, ਤਿੰਨ ਚਾਰ ਦਾਣੇ ਤੇ ਨਾ ਵੱਢ ਦਿਆ ਕਰੋ, ਆ ਰਜਤ ਆਂਹਦਾ।
ਇਹ ਤੇ ਬਸ ਟਾਈਮ ਆ, ਇਹ ਤੇ ਬਸ ਆਹ 2 ਦਿਨ ਤਿੰਨ ਦਿਨ ਘੁਮਾ ਕੇ ਤੇ
ਵੱਢ ਬਾਬਾ ਤੂੰ ਜਾ ਕੇ
ਘੁਮਾ ਕੇ ਇਹਨੂੰ ਬਾਬਰੀ ਆਉਣ ਲੱਗ ਪਈ।
ਨਹੀਂ, ਅਜੇ 2 ਦਿਨ ਖਾਧਾ ਤੂੰ ਇੱਕ ਰੰਗ
ਕੀ ਜਾਂਦੇ ਆ।
ਝੋਨਾ ਵੱਢ ਆ, ਝੋਨਾ ਵੱਢ ਆ।
ਕਿੱਥੇ ਮੋਬਾਈਲ ਦੇਈਂ।
ਚਾਰ ਹੋਰ ਲੈਣਾ ਜੇ?
ਕਿੱਦਣ ਵੱਢਣੀ ਪਊ ਤੇਰਾ ਹਿਸਾਬ?
ਤੂੰ ਕਿੱਦਣ ਵਿਹਲਾ ਹੋ ਜਾਏਂਗਾ ਉੱਧਰ ਝੋਨੇ ਵਾਲਾ?
ਝੋਨੇ ਦਾ ਬਸ 2 ਦਿਨ, ਕੱਲ੍ਹ
ਬਸ 2 ਦਿਨ, ਉਦੋਂ ਬਾਅਦ ਆਪਾਂ ਵੱਢ ਦੇਣੀ ਆ। ਅਚਾਰ ਲੈ ਲਾ ਵੀ।
ਤੇ ਸੋਮਵਾਰ ਅਸੀਂ
ਕਿਹੜਾ ਕਾਹਦਾ ਤੇ ਅੰਬ ਕੇ?
ਦੂਜਾ ਦੇ ਕਰ ਮਰਚੀ ਦੇ ਮਰਚੀ ਦੇ ਦੇ, ਬਸ ਬਸ ਬਸ।
ਇਹਨੂੰ ਕਰ ਦੇ। ਹੈਂ?
ਆਪਣਾ ਸੋਮਵਾਰ ਅਸੀਂ ਮਸ਼ੀਨਾਂ ਸਾਰੀ ਨਿਕਲ ਜਾਣੀ ਅੱਜ ਦੇ ਦਿਨ।
ਤੇ ਬਸ ਆਪਾਂ ਉਦੋਂ ਪਹਿਲਾਂ ਵਢਾ ਦੇਣਾ। ਯਾਰ, ਜਿੱਦਣ ਤੈਨੂੰ, ਮੇਰੀ ਗੱਲ ਸੁਣ ਲੈ, ਤੈਨੂੰ ਇਹ ਕਹਿ ਤਾ ਏ, ਜਿੱਦਣ ਤੂੰ ਕਹਣਾ ਝੋਨੇ ਤੋਂ ਉੱਥੇ ਵਿਹਲਾ ਹੋ ਜਾਵੇਂ ਤੇ ਸਾਨੂੰ ਫੋਨ ਕਰ ਦੀਂ ਤੇ ਮਸ਼ੀਨ ਐਨ ਲੈ ਆਵੀਂ ਬਾਹਰ।
ਸੋਮਵਾਰ ਅਸੀਂ
ਨਹੀਂ ਵੀ, ਭਾਵੇਂ ਦੋ ਇਕੱਠੀਆਂ ਲੈ ਆਵੀਂ।
ਹਾਂ ਹਾਂ।
ਉਹ ਤੇਰੀ ਮਰਜ਼ੀ, ਜਾਂਦਾ ਜਾਂਦਾ ਐਂ ਵੱਢ ਕੇ ਐਂ ਨਿਕਲ ਜੀਂ। ਅਸੀਂ ਜ਼ਰੂਰ ਨਾ ਬੈਕ ਮੁੜ ਕੇ। ਨਹੀਂ ਵੀ। ਦਾਣੇ ਪਵਾ ਸੁਖਮਨ ਜਾ।
ਚਲੋ ਆਪਾਂ ਪਾਉਣੇ ਦਾਣੇ। ਚਾਚਾ ਜੀ, ਦਾਣੇ ਪਵਾਓਗੇ? ਆਇਆ ਡਰਾਈਵਰ ਸਾਹਿਬ, ਤੁਹਾਨੂੰ ਨਾਲ ਹੀ ਜਾਂਦੇ ਆ। ਡਰਾਈਵਰੀ ਤੁਹਾਡੀ ਪੂਰੀ ਕਰਾਈਏ, ਓਕੇ ਰਿਪੋਰਟਾਂ। ਚਲਾਓਗੇ ਤੁਸੀਂ ਕਿ ਮੈਂ ਬੈਠਾਂ ਜੀ? ਤੁਹਾਨੂੰ ਆਪਾਂ ਕੈਮਰਾਮੈਨ ਬਣਾ ਦੇਣੇ ਆ ਜੀ।
ਕੈਮਰਾ ਮੈਂ ਨਹੀਂ ਬਣਾਉ ਫਿਰ।
ਟਾਇਰ ਫਿਰ ਜਾਂਦਾ ਰੇਸ ਤੇ।
ਚਲੋ ਆਇਓ ਡਰਾਈਵਰ ਸਾਹਿਬ। ਟਰੈਕਟਰ ਆਪਾਂ ਕਰਾਂਗੇ ਪਾਸੇ, ਕਿਉਂਕਿ ਇੱਥੋਂ ਮਸ਼ੀਨ ਮੁੜਨੀ ਹੁੰਦੀ ਏ ਮੋੜ ਤੋਂ। ਮਾਰਦਾ ਧੱਕੇ ਜ਼ੋਰ। ਉੱਧਰ ਹੀ ਡੱਕ ਲਈਏ। ਇੱਥੇ ਡੱਕ ਲਈਏ। ਇੱਥੇ ਡੱਕ ਦੇਨੇ ਆਂ। ਲਓ। ਆਪਣੇ ਅੱਜ ਮਸ਼ੀਨ ਲੱਗੀ, ਤੁਹਾਨੂੰ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜੀ?
ਬੜੀ।
ਕਿੰਨੀ ਕੁ?
ਵਾਧੂ।
ਵਾਧੂ। ਮੁੰਡਾ ਅੱਜ ਇਹਨੂੰ ਹੈਗੀਆਂ ਹੁਣ ਦੀਵਾਲੀ ਕਰਕੇ ਛੁੱਟੀਆਂ। ਮੁੰਡਾ ਵਾ ਝੋਨਾ ਵੀ ਛੁੱਟੀਆਂ 'ਚ ਵਢੀਚਣ ਡਿਆ, ਸਵਾਦ ਆ ਗਿਆ। ਤੇ ਅੱਜ ਇਹਨੂੰ ਟਿਊਸ਼ਨ ਤੋਂ ਵੀ ਛੁੱਟੀ ਏ। ਮੁੰਡਾ ਪੂਰਾ ਬਾਗੋ ਬਾਗ ਏ। ਵੇਖੋ ਭੱਜਦਾ, ਚਾਅ ਹੀ ਬੜਾ ਮੁੰਡੇ ਨੂੰ।
ਆਉਂਦਾ ਕਦੇ ਆਉਂਦੇ ਤੇ ਕਦੇ ਆਉਂਦੇ ਤੇ। ਆਹ ਪੂਰੀ ਚਿੱਲ ਕਰਨ ਡਿਆ, ਪੂਰੀ ਚਿੱਲ। ਹੁਣ ਮੋਟਰਸਾਈਕਲ ਵੱਲ ਆ ਗਿਆ ਜੀ। ਨਾੜ ਆਪਣੇ ਖੁੱਲ੍ਹ ਗਏ ਆ ਜੀ, ਮਸ਼ੀਨ ਬਹੁਤ ਵਧੀਆ ਚੱਲਦੀ। ਹੁਣ ਆਪਾਂ ਨਾੜ ਨਾ ਥੋੜ੍ਹੇ ਜਿਹੇ ਵੱਡੇ ਲਿਆ ਕੇ ਪਾਵਾਂਗੇ, ਗੱਲਬਾਤ ਓਕੇ ਕਰਾ ਦਾਂਗੇ। ਉਂਜ ਤਾਂ ਧੂੜਾਂ ਧਮਾਉਂਦਾ ਟਰੈਕਟਰ, ਐਵੇਂ ਤਾਂ ਨਹੀਂ ਕਹਿੰਦੇ ਸਟੈਂਡਰਡ। ਤੇ ਬਾਕੀ ਆਪਣਾ ਡਰਾਈਵਰ ਹੀ ਘੈਂਟ ਆ ਵੀ ਧੂੜਾਂ ਧਮਾਉਂਦਾ, ਇਹਨੇ ਧੂੜਾਂ ਧਮਾਈਆਂ। ਨਾੜ ਖੋਲ੍ਹ ਕੇ ਰੱਖਦੇ ਨੇ ਆਪਣੇ ਡਰਾਈਵਰ ਨੇ, ਸਿਰਾ ਕਰਾ ਤਾ। ਹੁਣ ਇਹਦਾ ਕੋਈ ਨਾ ਕੋਈ ਖੋਲ੍ਹ ਕੇ ਰੱਖਣਗੇ ਜੀ। ਉਹਦੇ ਪੱਖਾ ਛੱਡ ਲਿਆ, ਜਿਵੇਂ ਬਾਹਲੀ ਗਰਮੀ ਲੱਗਣ ਡਈ ਹੁਣ। ਟਰਾਲੇ ਤੇ ਜਮਾਂ ਨਹੀਂ ਇਹਨੂੰ ਪਰਵਾਹ ਹੈਗੀ। ਵੱਡਾ ਚਾਹੀਦਾ 18 ਫੁੱਟੀ ਇਹਦੇ ਮਗਰ।
ਵਿਊ ਚੈੱਕ ਕਰੋ ਆਪਣੇ ਖੇਤ ਦਾ, ਕਿੰਨਾ ਪਿਆਰਾ ਵਿਊ ਏ। ਜੀ ਲੱਗਿਆ ਪਿਆ, ਤੀਆਂ ਲੱਗੀਆਂ ਪਈਆਂ ਨੇ, ਮੁੰਡਾ ਗੇਮਾਂ 'ਚ ਗਵਾਚਿਆ ਪਿਆ ਏ। ਉਧਰ ਸਟੈਂਡਰਡ ਆਪਣਾ ਚੱਲਣ ਡਿਆ ਪੂਰੇ ਜ਼ੋਰਾਂ ਤੇ। ਡਰਾਈਵਰ ਰੇਸ ਨੂੰ ਹੱਥ ਰੱਖੀ ਖੜਾ, ਕਹਿੰਦਾ ਫੁੱਲ ਹੀ ਰੱਖੀਏ। ਚੱਕ ਲੋ ਧਰ ਲੋ ਕੰਮ ਹੀ ਏ ਉਧਰ ਤਾਂ। ਚੈੱਕ ਕਰੋ। ਆਹ ਵੇਖੋ ਕਿੰਨਾ ਵਧੀਆ ਵਿਊ ਏ। ਓਕੇ ਰਿਪੋਰਟਾਂ ਕਰਾ ਦਿਆਂਗੇ ਆਪਾਂ, ਓਕੇ ਰਿਪੋਰਟਾਂ। ਬਾਕੀ ਤੁਹਾਡਾ ਸਾਥ ਚਾਹੀਦਾ ਆਪਾਂ ਨੂੰ। ਸ਼ਹਿਰ ਨਾਲ ਖੇਤ ਲੱਗਦੇ। ਕਿਵੇਂ ਮਾਹੌਲ ਓਕੇ ਆ? ਓਕੇ ਮਾਹੌਲ ਏ? ਓਕੇ ਚਾਹੀਦਾ। ਡਰਾਈਵਰ ਆਪਣਾ ਢਿੱਲਾ ਜੀ। ਹੁਣ ਹੋਵੇਗਾ ਕੈੜਾ ਪੂਰਾ ਮੁੰਡਾ। ਗੇੜੀਆਂ ਦਾ ਸ਼ੌਕ ਨੀ। ਆਹ ਉੱਧਰ ਸਾਰਾ ਵਿਛਿਆ ਹੀ ਪਿਆ। ਆਹ ਇੰਨਾ ਕੁ ਥਾਂ ਆਪਣਾ ਡਿੱਗਾ, ਬਾਕੀ ਤਾਂ ਸਹੀ ਹੈ ਮਾਲਕ ਦੀ ਕਿਰਪਾ ਨਾਲ। ਜਾਂਦਾ ਝੋਟਾ। ਦਾ ਸ਼ੌਂਕ। ਝਾੜੀ ਜਾਂਦਾ ਆ। ਐਂ ਚੋਟੀ ਲਾਵਾਂ ਕਰ ਦੇਣਾ ਆਪਾਂ। ਗੇੜੀਆਂ ਦਾ ਸ਼ੌਕ ਨੀ।
ਤੁਸੀਂ ਚਾੜ੍ਹ ਕੇ ਟਰਾਲਾ ਮੰਡੀ ਵਾੜੀ ਜਾਂਦਾ ਆ। ਲਓ ਜੀ, ਹੁਣ ਆਪਣਾ ਹੋ ਗਿਆ ਸਟੈਂਡਰਡ ਵਿਹਲਾ। ਆਹ ਟਰਾਲਾ ਹੈਗਾ ਸਟੈਂਡਰਡ ਦਾ, ਕਿਉਂਕਿ ਇਹਦਾ ਤੇਲ ਨਹੀਂ ਸਾਫ਼ ਕਰਾਇਆ। ਦੂਜੇ ਟਰਾਲੇ ਦਾ ਆਪਾਂ ਤੇਲ ਸਾਫ਼ ਕਰਾ ਲਿਆ ਸੀ, ਉਹ ਹੀ ਇਹਦੇ ਮਗਰ ਪਾਵਾਂਗੇ, ਕਿਉਂਕਿ ਆਪਾਂ ਬ੍ਰੇਕਾਂ ਦਾ ਨੁਕਸਾਨ ਪੁਰਾਣੇ ਟਰੈਕਟਰ ਦਾ ਬਹੁਤ ਕਰਾਇਆ ਸੀ, ਇਸ ਕਰਕੇ ਆਪਾਂ ਪੁਰਾਣਾ ਟਰਾਲਾ ਇਹਦੇ ਪਾਵਾਂਗੇ, ਨਵਾਂ ਜਿਹਦਾ ਜੈਕ ਸਾਫ਼ ਕਰਾਇਆ ਉਹ ਅਰਜਨ ਮਗਰ ਪਾਵਾਂਗੇ। ਵੀਰ ਜੀ, ਹੁਣ ਆਪਾਂ ਚੱਲੇ ਆਂ ਚਾਹ ਪਾਣੀ ਲੈਣ ਮਸ਼ੀਨ ਵਾਲਿਆਂ ਵਾਸਤੇ। ਬੰਦੇ ਕਰਦੇ ਆਪਾਂ ਕੈਮੋ ਕੈਮ। ਹਾਰਲੇ ਦੀ ਆਪਾਂ ਚਾਬੀ ਲੈ ਲਈ, ਹੁਣ ਚੱਲਦੇ ਆਂ ਆਪਾਂ ਘਰੇ। ਚੈੱਕ ਕਰੋ ਵਿਊ, ਬਹਿ ਜਾ ਬਹਿ ਜਾ ਹੋਈ ਪਈ ਏ।
ਚਾਹ ਪਾਣੀ ਅਸੀਂ ਚੱਕ ਲਿਆ, ਮੁੰਡਿਆਂ ਨੇ ਕੱਪੜੇ ਬਦਲ ਲਏ ਨੇ। ਹੁਣ ਅਸੀਂ ਚੱਲਦੇ ਆਂ ਮਸ਼ੀਨ ਕੋਲ, ਮਿਲਦੇ ਆਂ ਤੁਹਾਨੂੰ ਉੱਥੇ। ਲਓ ਜੀ, ਅਸੀਂ ਚਾਹ ਲੈ ਕੇ ਆ ਗਏ ਆਂ ਤੇ ਅਸੀਂ ਮਾਰਨ ਲੱਗੇ ਆਂ ਮਲਚਰ। ਰੋਟੀ ਵਿੱਚ ਹੀ ਪਈ ਏ, ਛਕੋ।
ਪਤਾ ਮੈਨੂੰ।
ਇੱਥੋਂ ਅੱਗ ਨਿਕਲੀ ਗਾਂ ਭਾਵੇਂ।
ਮੇਰੀ ਨਿਗਾਹ ਹੀ ਉਧਰ ਰਹੀ। ਉਹ ਬੜੀ ਪਤਾ।
ਵੀਰ ਜੀ, ਆਪਣੀ ਜਿਵੇਂ ਜਿਵੇਂ ਮਸ਼ੀਨ ਚੱਲੀ ਗਈ, ਆਪਾਂ ਟਰੈਕਟਰ ਵੀ ਮਗਰ ਹੀ ਚਲਾਇਆ ਸੀ ਮਲਚਰ ਵਾਲਾ। ਮਲਚਰ ਵੀ ਆਪਾਂ ਨਾਲੋਂ ਨਾਲ ਹੀ ਮਾਰੀ ਜਾਂਦੇ ਆਂ। ਚੈੱਕ ਕਰੋ ਰਾਤ ਦਾ ਵਿਊ, ਓਕੇ ਆ ਮਾਹੌਲ ਪੂਰਾ। ਲਓ ਜੀ, ਆਪਾਂ ਐਂਡ ਲਈ ਬਾਕਟ ਪਵਾ ਲਈ ਏ ਤੇ ਹੁਣ ਆਪਾਂ ਡੱਕਾਂਗੇ ਟਰੈਕਟਰ ਅੰਦਰ। ਟਰੈਕਟਰ ਆਪਾਂ ਸ਼ੈੱਡ ਤੇ ਡੱਕਤਾ ਹੈ ਜੀ। ਬਾਕੀ ਆਪਾਂ ਦੂਜਾ ਪਾਰਟ ਪਾਵਾਂਗੇ ਵੀਡੀਓ ਦਾ, ਆਪਾਂ ਵੀਡੀਓ ਅਪਲੋਡ ਕਰ ਦਾਂਗੇ। ਸਾਰੇ ਵੀਰਾਂ ਦਾ ਵੀਡੀਓ ਵੇਖਣ ਲਈ ਧੰਨਵਾਦ। ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ।